ਸਤਿ ਸ਼੍ਰੀ ਅਕਾਲ ਦੋਸਤੋ, ਜੱਸੀ ਜੀ ਰਸੋਈ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ ਸਰਦੀਆਂ ਲਈ ਇੱਕ ਖਾਸ ਰੈਸਪੀ ਲੈ ਕੇ ਆਏ ਹਾਂ ਜੀ। ਦੇਖੋ ਦੋਸਤੋ, ਜਿਵੇਂ ਤੁਹਾਨੂੰ ਇਹ ਸਮਾਨ ਦਿਸਿਆ ਪਿਆ ਦਿਖ ਰਿਹਾ ਜੀ, ਇਹਦੇ 'ਚ ਗੁੜ ਜਿਹੜਾ ਮੇਨ ਤੁਹਾਨੂੰ ਨਜ਼ਰ ਆ ਰਿਹਾ ਜੀ। ਸਰਦੀਆਂ ਦੇ ਵਿੱਚ ਜੀ ਆਪਾਂ ਗੁੜ ਤਾਂ ਸਾਰੇ ਹੀ ਖਾਂਦੇ ਹਾਂ, ਗੁੜ ਦੇ ਸਾਨੂੰ ਸਭ ਨੂੰ ਪਤਾ ਜੀ ਬਹੁਤ ਫਾਇਦੇ ਆ। ਲੇਕਿਨ ਜਿਹੜੀ ਰੈਸਪੀ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ, ਜੇ ਤੁਸੀਂ ਇਹਦੇ ਅਕੋਰਡਿੰਗਲੀ ਬਣਾ ਕੇ ਗੁੜ ਘਰ 'ਚ ਖਾਓਗੇ ਤੇ ਬੱਚਿਆਂ ਨੂੰ ਵੀ ਦਿਓਗੇ ਤੇ ਗੁੜ ਵੀ ਤੁਹਾਨੂੰ ਡਬਲ ਫਾਇਦੇ ਕਰੂਗਾ, ਪਲੱਸ ਜਿਵੇਂ ਆਹ ਮੌਸਮ ਚੱਲ ਰਿਹਾ ਜੀ ਖੰਘ ਜ਼ੁਕਾਮ ਵਾਲਾ, ਇਹ ਤੁਹਾਨੂੰ ਇਹਦੇ ਤੋਂ ਵੀ ਬਚਾਅ ਕਰੂਗਾ ਜੀ। ਤੇ ਆਜੋ ਫਿਰ ਇੱਕ ਝਾਤ ਆਪਾਂ ਮਾਰਦੇ ਹਾਂ ਜੀ ਵੀ ਆਪਾਂ ਨੂੰ ਇਹਦੇ ਬਣਾਉਣ ਵਾਸਤੇ ਕਿਹੜਾ ਕਿਹੜਾ ਸਮਾਨ ਚਾਹੀਦਾ ਜੀ। ਹਾਂਜੀ ਦੋਸਤੋ, ਆਪਾਂ ਇਹਦੇ ਵਿੱਚ ਜੀ ਸੱਤ ਸੌ ਗ੍ਰਾਮ ਦੇ ਲਗਭਗ ਗੁੜ ਲਿਆ ਜੀ, ਇਹ ਤੁਸੀਂ ਵਧਾ ਘਟਾ ਵੀ ਸਕਦੇ ਹੋ। ਤੇ ਆਪਾਂ ਇਹਦੇ 'ਚ ਪਾਉਣ ਵਾਸਤੇ ਜੀ ਨਾਰੀਅਲ ਦੇ ਖੋਪੇ ਦੀ ਠੂਠੀ ਲਈ ਹੈ ਜੀ ਅੱਧੀ, ਤੁਸੀਂ ਇਹ ਵੀ ਵਧਾ ਘਟਾ ਸਕਦੇ ਹੋ ਜੀ। ਤੇ ਨਾਲ ਆਪਾਂ ਲਿਆ ਜੀ ਇਹ ਗਿਰੀਆਂ, ਭੁੰਨੀਆਂ ਹੋਈਆਂ ਗਿਰੀਆਂ ਜੀ। ਇਹ ਇਹ ਲਗਭਗ ਤੁਸੀਂ ਕਹਿ ਲਓ ਵੀ ਛੋਟੀ ਕਟੋਰੀ, ਅੱਧੀ ਛੋਟੀ ਕਟੋਰੀ ਹੈ ਜੀ, ਲਗਭਗ ਅੱਧੀ ਕੌਲੀ ਹੈ ਜੀ ਛੋਟੀ ਆਪਣੀ ਜਿਹੜੀ। ਆਹ ਆਪਾਂ ਲਿਆ ਜੀ ਕਾਜੂ ਟੋਟਾ ਲਿਆ ਜੀ, ਸਾਬਤੇ ਵੀ ਲੈ ਲਿਓ ਚਾਹੇ, ਇਹ ਵੀ ਆਪਾਂ ਜੀ ਬਸ ਅੱਧੀ ਕੁ ਕੌਲੀ ਦੇ ਲਗਭਗ ਲਏ ਆ ਜੀ। ਆਹ ਬਦਾਮ ਲਏ ਆ ਜੀ ਆਪਾਂ, ਇਹ ਵੀ ਅੱਧੀ ਕੌਲੀ ਦੇ ਤਕਰੀਬਨ ਹੈ ਜੀ। ਇਹ ਦੋ ਚਮਚੇ ਸੌਂਫ ਹੈ ਜੀ, ਹਰੀ ਸੌਂਫ ਆਪਣੀ ਜਿਹੜੀ। ਇਹ ਹੈਗੀ ਹੈ ਜੀ ਖਸਖਸ, ਇਹ ਵੀ ਲਗਭਗ ਦੋ ਚਮਚੇ ਹੈ ਜੀ। ਇਹ ਜੀ ਸੁੰਢ ਹੈ, ਸੁੰਢ ਸੁੰਢ ਦਾ ਪਾਊਡਰ ਹੈ ਜੀ, ਇਹ ਆਪਾਂ ਲਿਆ ਜੀ ਤਕਰੀਬਨ ਅੱਧਾ ਚਮਚਾ। ਇਹ ਜ਼ਿਆਦਾ ਨਹੀਂ ਪਾਉਣ ਦੀ ਲੋੜ ਹੈਗੀ ਜੀ, ਗਰਮ ਤਸੀਰ ਬਹੁਤ ਜ਼ਿਆਦਾ ਹੁੰਦੀ ਹੈ ਜੀ, ਫਿਰ ਬੱਚੇ ਜਿਹੜਾ ਇਹਨੂੰ ਖਾਣਾ ਪਸੰਦ ਨਹੀਂ ਕਰਦੇ ਜੀ, ਗਲੇ 'ਚ ਜਲਨ ਕਰਦਾ ਜੀ। ਇਹ ਇਹ ਆਪਾਂ ਪੀਸੀ ਹੋਈ ਅਜਵਾਇਣ ਲਈ ਜੀ, ਇਹ ਵੀ ਲਗਭਗ ਅੱਧਾ ਚਮਚਾ ਜੀ, ਤੁਸੀਂ ਇਹਨੂੰ ਜ਼ਿਆਦਾ ਕੁਆਂਟਿਟੀ 'ਚ ਨਹੀਂ ਲੈਣਾ, ਬਸ ਇੰਨਾ ਕੁ ਹੀ ਇਹਨੂੰ ਜਿਹੜਾ ਆਪਾਂ। ਤੇ ਆਹ ਆਪਾਂ ਲਾਸਟ ਜਿਹੜਾ ਲਿਆ ਜੀ, ਇਹ ਆਪਾਂ ਲਿਆ ਜੀ ਆਪਣਾ ਕਾਲੀ ਮਿਰਚ ਦਾ ਪਾਊਡਰ ਹੈ ਜੀ। ਇਹ ਵੀ ਤਕਰੀਬਨ ਆਪਣਾ ਮਤਲਬ ਕਹਿ ਲਓ ਤੁਸੀਂ ਚੌਥਾ ਕੁ ਹਿੱਸਾ, ਚੌਥਾ ਕੁ ਚਮਚਾ ਹੈ, ਛੋਟਾ ਚਮਚਾ ਆਪਣਾ। ਤੇ ਇੱਕ ਚੀਜ਼ ਇਹਦੇ 'ਚ, ਹਾਂਜੀ, ਤੇ ਆਜੋ ਜੀ ਆਪਾਂ ਹੁਣ ਇਹਨੂੰ ਅੱਗੇ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਹੁਣ ਜੀ ਇਹਦੇ ਵਿੱਚ ਕੁਛ ਚੀਜ਼ਾਂ ਜੀ ਆਪਾਂ ਜਿਹੜੀਆਂ ਦਰਦਰੀਆਂ ਪੀਸ ਕੇ ਪਾਵਾਂਗੇ ਜੀ, ਕੁਛ ਆਪਣੇ ਕੋਲੇ ਪੀਸੀਆਂ ਹੋਈਆਂ ਹੀ ਆ। ਜਿਵੇਂ ਜੀ ਆਪਣੇ ਕੋਲੇ ਗੁੜ ਹੈ ਜੀ, ਗੁੜ ਨੂੰ ਆਪਾਂ ਭੰਨ ਲਾਂਗੇ ਤੇ ਇਹ ਤੋਂ ਬਾਅਦ ਇਹਨੂੰ ਪਿਘਲਾ ਲਾਂਗੇ ਜੀ। ਆਹ ਆਪਣੇ ਕੋਲੇ ਖੋਪਾ ਜੀ, ਖੋਪੇ ਨੂੰ ਆਪਾਂ ਜਿਹੜਾ ਕੱਦੂਕਸ ਕਰ ਲਾਂਗੇ, ਬਰੀਕ ਕੱਦੂਕਸ ਕਰ ਲਾਂਗੇ ਜੀ ਖੋਪੇ ਨੂੰ। ਇਹ ਗਿਰੀਆਂ ਜਿਹੜੀਆਂ ਜੀ, ਇਹ ਗਿਰੀਆਂ ਨੂੰ ਵੀ ਆਪਾਂ ਜੀ ਪੀ ਦਰਦਰਾ ਪੀਸਾਂਗੇ ਜੀ, ਜ਼ਿਆਦਾ ਚੂਰਾ ਨਹੀਂ ਬਣਾਉਣਾ ਬਾਹਲਾ ਇਹਦਾ, ਦਰਦਰਾ ਇਹਨੂੰ। ਤੇ ਆਪਾਂ ਜੀ ਜਿਹੜੇ ਕਾਜੂ ਇਹ ਵੀ, ਤੇ ਜਿਹੜੀ ਸਾਡੀ ਬਦਾਮ ਗਿਰੀ ਹੈ ਇਹਨੂੰ ਵੀ ਦਰਦਰਾ ਪੀਸ ਲਾਂਗੇ ਜੀ ਤਿੰਨਾਂ ਨੂੰ। ਸੌਂਫ ਨੂੰ ਆਪਾਂ ਜੀ ਚਾਹੇ ਤੁਸੀਂ ਬਰੀਕ ਰੱਖ ਲਓ, ਚਾਹੇ ਕੁਛ ਲੋਕ ਸਾਬਤ ਪਸਾਉਣੀ ਪਾਉਣੀ ਪਸੰਦ ਕਰਦੇ, ਤੁਸੀਂ ਸਾਬਤ ਵੀ ਪਾ ਸਕਦੇ ਹੋ। ਵੀ ਮੇਨ ਜਿਹੜੀਆਂ ਆਪਣੀਆਂ ਚਾਰ ਚੀਜ਼ਾਂ ਪੀਸਣ ਵਾਲੀਆਂ ਜੀ, ਨਾਰੀਅਲ ਜਿਹੜਾ ਸਾਡਾ ਸੀ ਉਹ ਕੱਦੂਕਸ ਕਰ ਲੈਣਾ ਤੇ ਇਹਨੂੰ ਤੋੜ ਕੇ ਆਪਾਂ ਪਿਘਲਾ ਲੈਣਾ ਜੀ। ਤੇ ਆਜੋ ਬਣਾਉਣੀ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਤੇ ਆਪਾਂ ਹੁਣ ਜੀ ਦੇਖੋ ਆ ਜਿਹੜਾ ਗੁੜ ਆਪਾਂ ਲਿਆ ਸੀਗਾ ਜੀ, ਗੁੜ ਨੂੰ ਆਪਾਂ ਇੱਕ ਵਾਰੀ ਕੁੱਟ ਕੇ ਤੋੜ ਲਿਆ ਜੀ, ਚੂਰਾ ਬਣਾ ਲਿਆ, ਇਹਨੂੰ ਬਾਅਦ ਚੋਂ ਆਪਾਂ ਪਿਘਲਾਵਾਂਗੇ, ਉਹ ਆਪਾਂ ਹੁਣੇ ਤੁਹਾਨੂੰ ਥੋੜੀ ਦੇਰ 'ਚ ਦਿਖਾਉਂਦੇ ਹਾਂ ਜੀ। ਤੇ ਜਿਹੜੀਆਂ ਆਪਣੀਆਂ ਪੀਸਣ ਵਾਲੀਆਂ ਚੀਜ਼ਾਂ ਸੀ ਜੀ, ਇੱਕ ਆ ਸੌਂਫ ਸੀਗੀ, ਇਹ ਸੌਂਫ ਦੇਖੋ ਆਪਾਂ ਬਿਲਕੁਲ ਬਰੀਕ ਜਿਹੜੀ ਪੀਸ ਲਈ ਹੈ।
ਇਹ ਬਦਾਮ, ਇਹ ਗਿਰੀਆਂ ਸੀਗੀਆਂ, ਸੌਰੀ ਆਪਣੀਆਂ ਜੀ, ਮੂੰਗਫਲੀ ਦੀਆਂ ਗਿਰੀਆਂ, ਇਹ ਵੀ ਆਪਾਂ ਦੇਖੋ ਜੀ ਦਰਦਰੀਆਂ ਪੀਸ ਲਈਆਂ ਜਿਹੜੀਆਂ ਨੇ ਮੂੰਗਫਲੀ ਦੀਆਂ ਗਿਰੀਆਂ। ਤੇ ਇਹ ਕਾਜੂ ਸੀਗੇ ਜੀ ਆਪਣੇ, ਕਾਜੂ ਜਿਹੜੇ ਆ ਇਹ ਵੀ ਆਪਾਂ ਜੀ ਦਰਦਰੇ ਪੀਸੇ ਆ, ਵੀ ਜ਼ਿਆਦਾ ਤੁਸੀਂ ਚੂਰਾ ਨਹੀਂ ਬਣਾਉਣਾ, ਦਰਦਰਾ ਰੱਖ ਸਕਦੇ ਹੋ, ਬਾਕੀ ਤੁਹਾਡੀ ਚੋਇਸ ਹੈ। ਤੇ ਨਾਲ ਹੀ ਜੀ ਆਪਾਂ ਇਹ ਜਿਹੜਾ ਸਾਡੀ ਬਦਾਮ ਗਿਰੀ ਹੈ ਜੀ, ਤੇ ਨਾਲ ਆਪਾਂ ਜਿਹੜਾ ਆਪਣਾ ਨਾਰੀਅਲ ਸੀ, ਖੋਪਾ ਗਿਰੀ ਸੀ, ਉਹ ਸਾਰਾ ਜੀ ਕੱਦੂਕਸ ਦੇ ਵਿੱਚ ਬਰੀਕ ਦੇ ਵਿੱਚ ਆਪਾਂ ਜਿਹੜਾ ਹੈ ਗ੍ਰੇਟ ਕਰ ਲਿਆ ਜੀ। ਤੇ ਬਾਕੀ ਜਿਹੜੀਆਂ ਚੀਜ਼ਾਂ ਨੇ ਸਾਡੀਆਂ ਉਹ ਅਸੀਂ ਆਲਰੇਡੀ ਪਾਊਡਰ ਫਾਰਮ 'ਚ ਲਈਆਂ ਸੀ, ਜਿਹੜੀਆਂ ਵੀਡੀਓ 'ਚ ਅਸੀਂ ਤੁਹਾਨੂੰ ਪਹਿਲਾਂ ਦੱਸਤੀਆਂ ਜੀ। ਤੇ ਆਜੋ ਫਿਰ ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਦੋਸਤੋ, ਆਪਣਾ ਹੁਣ ਜੀ ਕੜਾਹੀ ਜਿਹੜੀ ਆਪਣੀ ਗਰਮ ਹੋ ਗਈ ਹੈ ਜੀ। ਤੇ ਸਭ ਤੋਂ ਪਹਿਲਾਂ ਨਾ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੇਸੀ ਘਿਓ। ਦੇਸੀ ਘਿਓ ਦੇ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਲਗਭਗ ਡੇਢ ਜਾਂ ਦੋ ਚਮਚੇ। ਹੁਣ ਆਪਾਂ ਜੀ ਜਿਵੇਂ ਹੀ ਆਪਣਾ ਦੇਸੀ ਘਿਓ ਪਿਘਲ ਜਾਂਦਾ ਜੀ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਗੁੜ। ਤੇ ਹਾਂਜੀ, ਆਪਣਾ ਜੀ ਦੇਸੀ ਘਿਓ ਜਿਹੜਾ ਜੀ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜੀ ਘਿਓ ਪਾ ਕੇ ਨਾ ਜਿੰਨਾ ਵੀ ਘਿਓ ਹੈ ਇਹਨੂੰ ਸਾਰੇ ਨੂੰ ਆਪਾਂ ਪਿਘਲਾ ਲਾਂਗੇ ਜੀ ਹੁਣ ਆਪਾਂ।
ਉਹ ਪਾਠ ਕਰ।
ਹਾਂਜੀ ਦੋਸਤੋ, ਇਹਦੇ 'ਚ ਆਪਾਂ ਜੀ ਗਰਮ ਹੋ ਗਿਆ ਜੀ ਘਿਓ ਚੰਗੀ ਤਰ੍ਹਾਂ। ਤੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਗੁੜ ਤੋੜ ਕੇ ਰੱਖ ਲਿਆ ਸੀ ਜੀ, ਸਾਰਾ ਗੁੜ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ। ਹੁਣ ਆਪਾਂ ਗੁੜ ਐਡ ਕਰਕੇ ਜੀ ਇਹਨੂੰ ਆਪਾਂ ਇਹਨੂੰ ਜ਼ਿਆਦਾ ਤੇਜ਼ ਆਂਚ ਤੇ ਨਹੀਂ ਕਰਨਾ ਜੀ, ਮੀਡੀਅਮ ਤੇ ਰੱਖਣਾ। ਮੀਡੀਅਮ ਤੋਂ ਵੀ ਤੁਸੀਂ ਸਲੋ ਰੱਖ ਸਕਦੇ ਹੋ, ਉਹਦੇ ਨਾਲ ਇਹ ਹੈ ਵੀ ਇਹ ਥੱਲੇ ਨਹੀਂ ਲੱਗੂਗਾ ਛੇਤੀ। ਤੇ ਆਪਾਂ ਇਹਨੂੰ ਹੁਣ ਜਿਹੜਾ ਹੈਗਾ ਆਪਣਾ ਪਿਘਲਾ ਲਾਂਗੇ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ। ਹਾਂਜੀ ਦੋਸਤੋ, ਆਹ ਗੁੜ ਦੇਖੋ ਜੀ ਆਪਣਾ ਮੈਲਟ ਹੋਣਾ ਸ਼ੁਰੂ ਹੋ ਗਿਆ ਜੀ। ਤੇ ਇਹਨੂੰ ਆਪਾਂ ਬਸ ਸਿਮ ਗੈਸ 'ਤੇ ਰੱਖਣਾ ਜੀ, ਵਿੱਚ ਕਿਸੇ ਥੋੜ੍ਹੀ ਬਹੁਤ ਤੁਸੀਂ ਮੀਡੀਅਮ ਕਰ ਸਕਦੇ ਹੋ ਗੈਸ। ਮੀਡੀਅਮ ਕਰਕੇ ਵੀ ਆਪਾਂ ਇਹਦੇ ਵਿੱਚ ਬਿਲਕੁਲ ਜਿਹੜੀਆਂ ਆਹ ਡਲੀਆਂ ਆ ਰਹੀਆਂ, ਜਿਹੜੇ ਡਲੇ ਬਣੇ ਹੋਏ ਆ, ਇਹਨੂੰ ਆਪਾਂ ਬਿਲਕੁਲ ਇਸ ਫਾਰਮ 'ਚ ਲਿਆਉਣਾ ਜਿਵੇਂ ਦਾ ਜਦੋਂ ਇਹ ਤਾਜ਼ਾ ਬਣਦਾ ਘਲਾੜੀ ਦੇ ਉੱਤੇ ਹੁੰਦਾ। ਠੀਕ ਹੈ ਜੀ। ਤੇ ਇਹਨੂੰ ਹੌਲੀ ਹੌਲੀ ਕਰਕੇ ਤੇ ਇਹਨੂੰ ਬਿਲਕੁਲ ਪਿਘਲਾ ਕੇ ਜਿੰਨੇ ਵੀ ਵਿੱਚ ਡਲੇ ਬਣੇ ਹੋਏ ਆ ਸਭ ਆਪਾਂ ਖਤਮ ਕਰ ਦੇਣੇ ਆ ਜੀ। ਤੇ ਹਾਂਜੀ ਦੋਸਤੋ, ਆਪਣਾ ਜਿਹੜਾ ਗੁੜ ਹੈ ਜੀ ਬਿਲਕੁਲ ਚੰਗੀ ਤਰ੍ਹਾਂ ਨਾ ਪਿਘਲ ਗਿਆ ਤੇ ਇਹਦੇ ਜਿੰਨੇ ਵੀ ਡਲੀਆਂ ਸੀਗੀਆਂ ਸਾਰੀਆਂ ਡਲੀਆਂ ਬਹਿ ਗਈਆਂ। ਇਸ ਸਟੇਜ 'ਤੇ ਨਾ ਜੀ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਚਮਚੇ ਪਾਣੀ ਦੇ ਪਾਵਾਂਗੇ ਜੀ। ਦੋ ਤੋਂ ਤਿੰਨ ਚਮਚੇ ਪਾਉਣੇ ਆ, ਜ਼ਿਆਦਾ ਨਹੀਂ ਪਾਉਣਾ ਜੀ। ਠੀਕ ਹੈ ਜੀ। ਇਹ ਇਸ ਲਈ ਪਾਉਂਦੇ ਹਾਂ ਆਪਾਂ ਤਾਂ ਕਿ ਛੇਤੀ ਜੰਮੇ ਨਾ ਤੇ ਥੋੜ੍ਹਾ ਜਿਹਾ ਪਤਲਾ ਰਵੇ, ਸੌਫਟ ਰਵੇ, ਤਾਂ ਕਿ ਆਪਾਂ ਜਿਹੜਾ ਆਪਣਾ ਬਾਕੀ ਸਮਾਨ ਜਿਹੜਾ ਇਹ 'ਚ ਪਾ ਦਈਏ। ਤੇ ਦੋਸਤੋ, ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਜੀ ਇਸ ਸਟੇਜ 'ਤੇ ਵੀ ਆਪਾਂ ਨਾ ਇਹਨੂੰ ਇਹਦੇ ਵਿੱਚ ਜਿਹੜਾ ਹੈਗਾ ਇਹਨੂੰ ਜ਼ਿਆਦਾ ਆਪਾਂ ਹੁਣ ਪਕਾਉਣਾ ਨਹੀਂ ਇਸ ਸਟੇਜ 'ਤੇ, ਕਿਉਂਕਿ ਇਹ ਫਿਰ ਕੌੜਾ ਹੋ ਜਾਊਗਾ ਜੀ, ਕਾਲਾ ਹੋ ਜਾਊਗਾ, ਕੌੜਾ ਹੋ ਜਾਊਗਾ ਜ਼ਿਆਦਾ। ਤੇ ਅੱਜ ਹੁਣ ਆਪਾਂ ਇਸ ਸਟੇਜ ਦੇ ਉੱਤੇ ਇਹਦੇ ਵਿੱਚ ਬਾਕੀ ਜਿਹੜਾ ਸਾਰਾ ਸਮਾਨ ਪਾਵਾਂਗੇ ਜੀ।
ਹਾਂਜੀ ਦੋਸਤੋ, ਤੇ ਆਪਾਂ ਜੀ ਹੁਣ ਜਿਹੜਾ ਜਦੋਂ ਇਹ ਪਿਘਲ ਗਿਆ ਜੀ ਸਾਰਾ, ਇਸ ਸਟੇਜ ਤੇ ਆਪਾਂ ਹੁਣ ਕੀ ਕਰਨਾ ਜੀ, ਆਪਾਂ ਨਾ ਗੈਸ ਆ ਜਿਹੜੀ ਆਪਣੀ ਬੰਦ ਕਰ ਦਿਆਂਗੇ ਜੀ। ਗੈਸ ਬੰਦ ਕਰਕੇ ਹੁਣ ਇਹਦੇ ਵਿੱਚ ਆਪਾਂ ਹੌਲੀ ਹੌਲੀ ਸਮਾਨ ਪਾਵਾਂਗੇ ਜੀ। ਆ ਸਭ ਤੋਂ ਪਹਿਲਾਂ ਜਿਹੜੇ ਅਸੀਂ ਜੀ ਬਦਾਮ ਸੀਗੇ ਸਾਡੇ, ਉਹ ਦਰੜ ਕਰਕੇ ਆਪਾਂ ਗ੍ਰਾਈਂਡ ਕਰ ਲਏ ਸੀ ਥੋੜ੍ਹੇ ਜਿਹੇ, ਉਹਨਾਂ ਨੂੰ ਵਿੱਚ ਪਾਵਾਂਗੇ ਜੀ। ਇਹਨਾਂ ਨੂੰ ਪਾ ਕੇ ਨਾਲ ਦੀ ਨਾਲ ਤੁਸੀਂ ਕਰ ਦਿਓ ਜੀ ਮਿਕਸ। ਤੇ ਨਾਲ ਹੀ ਜੀ ਆਪਾਂ ਹੁਣ ਇਹਦੇ ਵਿੱਚ ਇਹ ਪਾਉਣ ਤੋਂ ਬਾਅਦ ਜੀ ਨਾਲ ਹੀ ਆਪਾਂ ਥੋੜ੍ਹੀ ਜਿਹੀ ਮੂੰਗਫਲੀ ਦੀ ਗਿਰੀ ਲਈ ਸੀ ਜੀ, ਇਹ ਵੀ ਆਪਾਂ ਵਿੱਚ ਪਾ ਕੇ ਜੀ ਇਹਨੂੰ ਮਿਕਸ ਕਰ ਦਿਓ ਜੀ ਨਾਲ ਦੀ ਨਾਲ ਇਹਨੂੰ ਥੋੜ੍ਹਾ ਜਿਹਾ, ਤਾਂ ਕਿ ਇੱਕ ਸਾਈਡ 'ਤੇ ਹੀ ਨਾ ਇਕੱਠਾ ਹੋ ਜੇ ਸਾਰਾ। ਇਹਨੂੰ ਵੀ ਮਿਕਸ ਕਰ ਦਿਆਂਗੇ ਜੀ ਆਪਾਂ। ਤੇ ਇਹ ਜੀ ਆਪਾਂ ਜਿਹੜੇ ਥੋੜ੍ਹੇ ਜਿਹੇ ਆਪਣੇ ਕਾਜੂ ਲਏ ਸੀ ਜੀ, ਕਾਜੂ ਨੇ, ਕਾਜੂ ਵੀ ਪਾ ਦਿਆਂਗੇ ਜੀ ਇਸੇ ਤਰ੍ਹਾਂ ਹੀ ਵਿੱਚ ਇਹਦੇ। ਇਹ ਦੋਸਤੋ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਗੁੜ ਪਾਕ ਤਿਆਰ ਕਰਦੇ ਆ ਜੀ, ਗੁੜ ਪਾਕ ਦੇ ਵਿੱਚ ਆਟਾ ਪਾ ਕੇ ਭੁੰਨਦੇ ਆ, ਇਹਦੇ 'ਚ ਆਪਾਂ ਆਟਾ ਨਹੀਂ ਪਾਵਾਂਗੇ ਜੀ, ਸਿੰਪਲ ਗੁੜ ਹੀ ਰੱਖਿਆ। ਬਹੁਤ ਹੀ ਕੁਇੱਕ ਰੈਸਪੀ ਹੈ ਜੀ, ਬਣਾ ਕੇ ਦੇਖਿਓ, ਹਾਰਡਲੀ ਪੰਦਰਾਂ ਮਿੰਟ ਲੱਗਦੇ ਆ ਜੀ ਸਾਰੇ ਇਹਨੂੰ ਬਣਾਉਣ ਦੇ ਵਿੱਚ। ਤੇ ਇਹ ਆਪਾਂ ਜੀ ਜਿਹੜਾ ਨਾਰੀਅਲ ਸਾਡਾ ਲਿਆ ਸੀ ਜੀ, ਗ੍ਰੇਟ ਕਰਕੇ ਅਸੀਂ ਲੈ ਲਿਆ ਸੀ, ਕੱਦੂਕਸ਼ ਕਰ ਲਿਆ ਸੀ, ਇਹ ਨਾਰੀਅਲ ਬੁਰਾਦਾ ਪਾ ਲਾਂਗੇ ਜੀ ਵਿੱਚ ਇਹਦੇ। ਨਾਰੀਅਲ ਬੁਰਾਦਾ ਦੋਸਤੋ ਤੁਸੀਂ ਲੋੜ ਅਨੁਸਾਰ ਜਿੰਨਾ ਆਪਾਂ ਕੀਤਾ ਸੀ, ਆਪਾਂ ਅੱਧਾ ਹੀ ਠੂਠੀ ਲਈ ਸੀ, ਤੁਸੀਂ ਉਹਦੇ ਵਿੱਚੋਂ ਵੀ ਲੋੜ ਅਨੁਸਾਰ ਪਾ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਆ, ਤੁਸੀਂ ਵਧਾ ਘਟਾ ਸਕਦੇ ਹੋ ਮੌਕੇ ਦੇ ਉੱਤੇ ਕੁਆਂਟੀਟੀ ਇਹਦੇ ਵਿੱਚ ਪਾਉਣ ਵੇਲੇ। ਤੇ ਉਸ ਤੋਂ ਬਾਅਦ ਦੋਸਤੋ ਰਹਿ ਗਿਆ ਜੀ ਸਾਡੇ ਕੋਲੇ ਇਹ ਜਿਹੜੀ ਅਸੀਂ ਸੌਂਫ ਸੀ, ਇਹ ਦੋਸਤੋ ਜ਼ਰੂਰ ਪਾਉਣੀ ਹੈ ਇਹਦੇ ਵਿੱਚ, ਕਿਉਂਕਿ ਸਾਡੇ ਇਹ ਹਾਜ਼ਮੇ ਨੂੰ ਬਹੁਤ ਦਰੁਸਤ ਕਰਦੀ ਹੈ ਜੀ ਇਹ ਸਾਡੇ ਨੂੰ। ਤੇ ਇਹ ਹੈ ਜੀ ਸਾਡੀ ਜਿਹੜੀ ਕਾਲੀ ਮਿਰਚ ਹੈ ਜੀ, ਇਹ ਆਪਾਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ, ਕੁਆਂਟੀਟੀ ਵੀਡੀਓ ਦੇ ਸਟਾਰਟਿੰਗ 'ਚ ਸਾਰੀਆਂ ਦੱਸੀਆਂ। ਇਹ ਇੱਕ ਚੌਥਾਈ ਚਮਚਾ ਸੀ, ਬਾਹਲੀ ਜ਼ਿਆਦਾ ਪਾਉਣ ਦੀ ਲੋੜ ਨਹੀਂ ਜੀ, ਕਿਉਂਕਿ ਬੱਚੇ ਫਿਰ ਤੁਹਾਨੂੰ ਦੱਸਿਆ ਸੀ ਕਿ ਬੱਚਿਆਂ ਦੇ ਜਲਨ ਕਰਦੀ ਹੈ ਮੂੰਹ 'ਚ, ਤਾਂ ਫਿਰ ਬੱਚੇ ਨਹੀਂ ਇਸ ਗੁੜ ਨੂੰ ਫਿਰ ਖਾ ਕੇ ਖੁਸ਼ ਹੁੰਦੇ। ਪਰ ਜਿੰਨੀ ਕੁਆਂਟੀਟੀ ਆਪਾਂ ਦੱਸੀ, ਤੁਸੀਂ ਦੱਸਿਓ, ਬੱਚੇ ਤਾਂ ਤੁਹਾਡੇ ਇਹਨੂੰ ਚੋਰੀ ਖਾਇਆ ਕਰਨਗੇ। ਆਹ ਜੀ ਆਪਾਂ ਲੈ ਲਈ ਅਜਵੈਨ ਜੀ, ਇਹ ਵੀ ਹਾਜ਼ਮੇ ਵਾਸਤੇ ਬਹੁਤ ਵਧੀਆ ਹੈ ਜੀ ਸਰਦੀਆਂ ਦੇ ਵਿੱਚ, ਪਲੱਸ ਸਰਦੀ ਤੋਂ ਬਚਾਉਂਦੀ ਹੈ ਜੀ ਗਰਮੈਸ਼ ਇਹਦੀ। ਇਹ ਜੀ ਆਪਾਂ ਜਿਹੜਾ ਸੁੰਢ ਲਿਆ ਸੀ ਜੀ ਅੱਧਾ ਚਮਚਾ, ਇਹ ਸੁੰਢ ਹੈ ਜੀ। ਤੇ ਇਹ ਸਾਡੀ ਜੀ ਲਾਸਟ ਦੇ ਉੱਤੇ ਆਪਾਂ ਥੋੜ੍ਹੀ ਜਿਹੀ ਨਾ ਸਜਾਵਟ ਦੇ ਤੌਰ 'ਤੇ ਐਂਡ 'ਤੇ ਵੀ ਪਾਵਾਂਗੇ ਜੀ। ਹੁਣ ਥੋੜ੍ਹੀ ਜਿਹੀ ਵਿੱਚ ਪਾਵਾਂਗੇ ਆਪਾਂ, ਬਾਕੀ ਲਾਸਟ 'ਤੇ ਜਦੋਂ ਸਾਡਾ ਬਣ ਗਿਆ ਇੱਕ ਆਈਟਮ ਸਾਡੀ ਉਦੋਂ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਆਈਟਮ ਹੁਣ ਪਾ ਦਿਆਂਗੇ ਉਹ, ਬਾਕੀ ਆਪਾਂ ਜਿਹੜੀ ਬਣਨ ਤੇ ਬਾਅਦ ਆ ਜਿਹੜੀ ਆਪਾਂ ਲਈ ਸੀ ਜੀ ਖਸਖਸ, ਠੀਕ ਹੈ ਜੀ। ਇਹ ਖਸਖਸ ਆਪਾਂ ਥੋੜ੍ਹੀ ਜਿਹੀ ਹੁਣ ਪਾ ਦਿਆਂਗੇ, ਬਾਕੀ ਐਵੇਂ ਬਾਅਦ ਚੋਂ ਜਦੋਂ ਬਣ ਗਿਆ, ਤਿਆਰ ਹੋ ਗਿਆ, ਉਹ ਥੋੜ੍ਹੀ ਜਿਹੀ ਆਪਾਂ ਸਜਾਵਟ ਵਾਸਤੇ ਹੋਰ ਯੂਜ਼ ਕਰਾਂਗੇ ਜੀ। ਠੀਕ ਹੈ ਦੋਸਤੋ, ਤੇ ਹੁਣ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਓ। ਤੇ ਇਸ ਸਟੇਜ 'ਤੇ ਨਾ ਹੁਣ ਜਿਵੇਂ ਆਪਾਂ ਹਿਲਾ ਰਹੇ ਹਾਂ ਵਾਰ-ਵਾਰ, ਇਹਨੂੰ ਮਿਕਸ ਕਰਦੇ ਪਏ ਹਾਂ ਆਪਾਂ ਸਾਰੇ ਨੂੰ ਇਹਨੂੰ, ਤੇ ਇਹਦੇ ਵਿੱਚ ਨਾ ਜੀ ਜੰਮਣਾ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ, ਤੇ ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਲਓ ਇਸ ਸਟੇਜ ਦੇ ਉੱਤੇ। ਤੇ ਹਾਂਜੀ ਦੋਸਤੋ, ਆਪਾਂ ਨਾ ਗੈਸ ਜਿਹੜੀ ਫਲੇਮ ਦੁਬਾਰਾ ਇੱਕ ਵਾਰ ਔਨ ਕੀਤੀ ਆ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਜੀ ਤੇ ਇਹ ਜਿਹੜਾ ਜੰਮਣਾ ਸ਼ੁਰੂ ਹੋ ਜਾਂਦਾ ਬਹੁਤ ਜਲਦੀ। ਤੇ ਆਪਾਂ ਬਿਲਕੁਲ ਸਿਮ 'ਤੇ ਰੱਖ ਕੇ ਇੱਕ ਵਾਰ ਇਹਨੂੰ ਹਲਕਾ ਜਿਹਾ ਹੀਟ ਅਪ ਕਰ ਦਾਂਗੇ, ਤਾਂ ਕਿ ਇਹਨੂੰ ਜਦੋਂ ਅਸੀਂ ਦੂਜੇ ਬਰਤਨ ਦੇ ਵਿੱਚ ਪਲਟਾਂਗੇ ਜੀ ਇਹਨੂੰ, ਆਪਣੇ ਜਿਹੜਾ ਇਹ ਗੁੜ 'ਚ ਅਸੀਂ ਸਮਾਨ ਤਿਆਰ ਕਰਕੇ ਮਿਕਸ ਕਰ ਲਿਆ ਜੀ, ਇਹਨੂੰ ਜਦੋਂ ਆਪਾਂ ਪਲਟਾਂਗੇ ਤੇ ਉਸ ਸਟੇਜ 'ਤੇ ਜੀ ਆਪਾਂ ਜਿਹੜਾ ਹੈਗਾ ਵੀ ਇਹ ਥੋੜ੍ਹਾ ਗਰਮ ਰਵੇ, ਇੱਕਦਮ ਠੰਡਾ ਨਾ ਹੋਵੇ। ਤੇ ਹਾਂਜੀ ਦੋਸਤੋ, ਇਹ ਆਪਣਾ ਚੰਗੀ ਤਰ੍ਹਾਂ ਜੀ ਜਿਹੜਾ ਹੋ ਗਿਆ ਗਰਮ, ਤੇ ਆਪਾਂ ਇਹਨੂੰ ਹੁਣ ਜੀ ਹੁਣ ਨਾ ਦੂਸਰੇ ਬਰਤਨ ਦੇ ਵਿੱਚ ਇਹਨੂੰ ਆਪਾਂ ਹੁਣੇ ਜਮਾਉਣ ਵਾਸਤੇ ਉਹ ਆਪਾਂ ਜਿਹੜਾ ਹੈਗਾ ਜੀ ਇਹਨੂੰ ਦੂਸਰੇ ਬਰਤਨ 'ਚ ਪਲਟਾਂਗੇ ਜੀ ਇਹਨੂੰ। ਹਾਂਜੀ ਦੋਸਤੋ, ਆਪਾਂ ਇੱਕ ਨਾ ਆਹ ਸਟੀਲ ਦਾ ਜਿਹੜਾ ਥਾਲ ਲੈ ਲਿਆ ਜੀ, ਇਹਦੇ ਵਿੱਚ ਆਪਾਂ ਜ਼ਿਆਦਾ ਨਹੀਂ ਜੀ, ਬਸ ਇੱਕ ਅੱਧਾ ਚਮਚਾ ਦੇਸੀ ਘਿਓ ਦਾ ਲੈ ਲਿਆ ਜੀ, ਤਾਂ ਕਿ ਇਹਨੂੰ ਆਪਾਂ ਜਿਹੜਾ ਹੈਗਾ ਗਰੀਸ ਕਰ ਲਈਏ ਜੀ ਬਰਤਨ ਨੂੰ ਚੰਗੀ ਤਰ੍ਹਾਂ, ਤਾਂ ਕਿ ਗੁੜ ਸਾਡਾ ਜਿਹੜਾ ਵੀ ਥੱਲੇ ਜੰਮੇ ਨਾ ਜੀ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਸਾਰੇ ਬਰਤਨ ਨੂੰ ਆਪਾਂ ਜੀ ਘਿਓ ਲਗਾ ਕੇ ਗਰੀਸ ਕਰ ਲਾਂਗੇ ਜੀ ਇਹਨੂੰ ਆਪਾਂ। ਤੇ ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਗਰੀਸ ਕਰ ਲਿਆ ਜੀ ਸਾਰਾ, ਤੇ ਇਹਦੇ ਵਿੱਚ ਆਪਾਂ ਜਿੰਨਾ ਆਪਣਾ ਗੁੜ ਹੈ ਜੀ ਸਾਰਾ ਇਹਦੇ ਵਿੱਚ ਆਪਾਂ ਜਿਹੜਾ ਪਲਟ ਦਿਆਂਗੇ ਜੀ। ਤੇ ਗੁੜ ਪਲਟਣ ਤੋਂ ਬਾਅਦ ਨਾ ਜੀ ਆਪਾਂ ਇਹਨੂੰ ਇੱਕ ਵਾਰੀ ਸੈੱਟ ਕਰ ਦਿਆਂਗੇ ਵੀ ਸਾਰੇ ਸਾਈਡਾਂ ਤੋਂ ਇੱਕ ਵਾਰੀ ਇਹਦੀ ਲੈਵਲ ਕਰ ਦਿਆਂਗੇ ਇਹਨੂੰ ਆਪਾਂ। ਗੁੜ ਆਪਣਾ ਸਾਰੀ ਪਲੇਟ ਦੇ ਵਿੱਚ ਜਾਂ ਜੋ ਵੀ ਤੁਸੀਂ ਬਰਤਨ ਲੈ ਰਹੇ ਹੋ ਸਟੀਲ ਦਾ ਭਾਂਡਾ, ਉਹਦੇ ਵਿੱਚ ਆਪਾਂ ਜਿਹੜਾ ਇਹਨੂੰ ਸੈੱਟ ਕਰ ਦਿਆਂਗੇ ਜੀ ਆਪਾਂ ਸਾਰੇ ਨੂੰ। ਇਹਨੂੰ ਇੱਕ ਵਾਰ ਸਾਰਾ ਗੁੜ ਆਪਾਂ ਕੜਾਹੀ ਦੇ ਵਿੱਚੋਂ ਇਸ ਬਰਤਨ ਦੇ ਵਿੱਚ ਪਲਟ ਲਾਂਗੇ ਜੀ। ਹਾਂਜੀ ਦੋਸਤੋ, ਤੇ ਆਹ ਦੇਖੋ ਜੀ ਆਪਾਂ ਸਾਰਾ ਜਿਹੜਾ ਆਪਣਾ ਥਾਲੀ ਦੇ ਵਿੱਚ ਸਾਰਾ ਪਲਟਤਾ ਜੀ। ਜਿਹੜੀ ਆਪਾਂ ਜੀ ਉਦੋਂ ਬਾਅਦ ਥੋੜ੍ਹੀ ਜਿਹੀ ਖਸਖਸ ਬਚਾਈ ਸੀ ਜੀ, ਇਹ ਇਹਦੇ ਉੱਤੇ ਨਾ ਆਪਾਂ ਸਾਰੀ ਐਂ ਸਪ੍ਰਿੰਕਲ ਕਰ ਦਿਆਂਗੇ ਜੀ ਇਹਦੇ ਉੱਤੇ। ਇਹ ਸਾਰੀ ਜੀ ਐਂ ਇਹਦੇ ਉੱਪਰ ਨਾ ਜਿੰਨੀ ਵੀ ਤੁਹਾਨੂੰ ਲੱਗਦੀ ਹੈ ਜੀ, ਵੈਸੇ ਤਾਂ ਆਪਾਂ ਵਿੱਚ ਵੀ ਪਾਈ ਆ ਇਹ, ਪਰ ਜਦੋਂ ਬਣ ਕੇ ਤਿਆਰ ਹੋ ਜਾਊਗਾ ਨਾ ਜੀ, ਜਦੋਂ ਇਹ ਜੰਮ ਗਿਆ ਉਦੋਂ ਦੇਖਿਓ ਤੁਸੀਂ ਇਹ ਹੋਰ ਵੀ ਜ਼ਿਆਦਾ ਇਹਦੇ ਉੱਤੇ ਟੈਕਸਚਰ ਵਧੀਆ ਸੋਹਣਾ ਆਊਗਾ। ਤੇ ਹੁਣ ਆਪਾਂ ਜੀ ਇਹਨੂੰ ਨਾ ਨਾਰਮਲ ਠੰਡ ਦਾ ਮੌਸਮ ਹੈ, ਇਹਨੂੰ ਆਪਾਂ ਜੀ ਹੁਣ ਕੁਛ ਟਾਈਮ ਵਾਸਤੇ ਨਾ ਜੰਮਣ ਵਾਸਤੇ ਛੱਡ ਦਿਆਂਗੇ। ਜੰਮਣ ਤੋਂ ਬਾਅਦ ਜੀ ਤੁਸੀਂ ਇਹਦੇ ਚਾਹੇ ਐਂ ਕਰਕੇ ਇਹਨੂੰ ਤੋੜ ਕੇ ਵੀ ਖਾ ਸਕਦੇ ਹੋ, ਨਹੀਂ ਇਹਦੇ ਆਪਾਂ ਪੀਸ ਕੱਟਾਂਗੇ ਜੀ, ਉਹ ਤੁਹਾਨੂੰ ਆਪਾਂ ਫਿਰ ਜੰਮਣ ਤੋਂ ਬਾਅਦ ਇੱਕ ਘੰਟੇ ਬਾਅਦ ਜਿਹਦੀ ਵੀਡੀਓ ਦੇ ਵਿੱਚ ਦੁਬਾਰਾ ਦਿਖਾਉਂਦੇ ਹਾਂ ਜੀ ਜੰਮਣ ਤੋਂ ਬਾਅਦ ਇਹ ਕਿੱਦਾਂ ਤਿਆਰ ਹੋਊਗਾ।
ਹਾਂਜੀ ਦੋਸਤੋ, ਤੇ ਇਹ ਆਪਾਂ ਇੱਕ ਘੰਟੇ ਵਾਸਤੇ ਜੀ ਰੂਮ ਟੈਂਪਰੇਚਰ ਤੇ, ਨਾਰਮਲ ਠੰਡਾ ਮੌਸਮ ਹੈ ਵੀ ਆਪਾਂ ਰੂਮ ਟੈਂਪਰੇਚਰ ਤੇ ਰੱਖਤਾ ਸੀ ਜੀ ਬਾਹਰ ਇਹਨੂੰ। ਤੇ ਇਹ 'ਚ ਆਪਾਂ ਕੱਟ ਮਾਰਤੇ ਸੀ, ਉਹ ਵੀਡੀਓ ਆਪਾਂ ਸ਼ੂਟ ਨਹੀਂ ਕਰ ਸਕੇਗੇ। ਤੇ ਸਿੰਪਲ ਜਿਵੇਂ ਆਪਾਂ ਇਹ ਕਰਦ ਨਾਲ ਹਲਕਾ ਜਦੋਂ ਗਰਮ ਹੋਊਗਾ ਉਸ ਟਾਈਮ ਤੇ ਆਪਾਂ ਕੱਟ ਲਾ ਦੇਣੇ ਆ ਜੀ। ਤੇ ਆਹ ਦੇਖੋ ਜੀ, ਇਹ ਬਣ ਕੇ ਤਿਆਰ ਹੈ। ਹੁਣ ਇਹਨੂੰ ਆਪਾਂ ਕੱਢ ਕੇ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਣੇ ਆ ਜੀ। ਹਾਂਜੀ ਦੋਸਤੋ, ਤੇ ਫਾਈਨਲੀ ਜੀ ਆਪਣਾ ਜਿਹੜਾ ਘਰ ਦੇ ਵਿੱਚ ਸਪੈਸ਼ਲ ਸਰਦੀਆਂ ਵਾਸਤੇ ਜਿਹੜਾ ਆਪਾਂ ਗੁੜ ਦੀ ਰੈਸਿਪੀ ਅੱਜ ਲੈ ਕੇ ਆਏ ਸੀ, ਉਹ ਤਿਆਰ ਹੈ ਜੀ ਬਣ ਕੇ। ਤੁਸੀਂ ਵੀ ਪਲੀਜ਼ ਇਸ ਰੈਸਿਪੀ ਨੂੰ ਘਰ ਦੇ ਵਿੱਚ ਬਣਾਓ ਜੀ ਤੇ ਆਪਣੇ ਜਿਹੜੇ ਐਕਸਪੀਰੀਅੰਸ ਹੈ ਸਾਡੇ ਨਾਲ ਕਮੈਂਟਸ ਦੇ ਰਾਹੀਂ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਹੋਰ ਮੇਰੇ ਦੋਸਤਾਂ ਨੂੰ, ਜਿਹੜੇ ਸਾਡੇ YouTube viewers ਨੇ, ਉਹਨਾਂ ਨੂੰ ਮੇਰੀ ਇੱਕ ਬੇਨਤੀ ਹੈ ਜੀ ਕਿ ਅਸੀਂ ਹਜੇ ਚੈਨਲ ਦੇ ਉੱਤੇ ਨਵੇਂ ਆ, ਸਾਡੇ ਕੋਲੋਂ ਵੀਡੀਓ ਬਣਾਉਂਦੇ ਆ ਜਾਂ ਐਡੀਟਿੰਗ ਜਿੰਨੀ ਕੁ ਆਉਂਦੀ ਹੈ ਉਹਦੇ ਅਕੋਰਡਿੰਗਲੀ ਬਹੁਤ ਗਲਤੀਆਂ ਕਰਦੇ ਆ, ਤਾਂ ਪਲੀਜ਼ ਸਾਨੂੰ ਕਮੈਂਟਸ ਦੇ ਵਿੱਚ ਦੱਸਿਓ ਵੀ ਅਸੀਂ ਹੋਰ ਕੀ ਇਹਦੇ ਵਿੱਚ ਸੁਧਾਰ ਕਰ ਸਕਦੇ ਹਾਂ, ਤਾਂ ਜੋ ਅਗਲੀ ਵਾਰ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਉਹ ਸੁਧਾਰ ਲੈ ਕੇ ਆਈਏ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਇੱਕ ਨਵੀਂ ਰੈਸਿਪੀ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।